ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਨਵੰਬਰ ਜੋ ਪੰਜਾਬ ਦਿਵਸ ਦੇ ਤੌਰ ਤੇ ਮਨਾਇਆ ਜਾ ਰਿਹਾ, ਇਹਦੇ ਸੰਬੰਧ ਵਿੱਚ ਆਪ ਜੀ ਨਾਲ ਚਾਰ ਸਤਰਾਂ ਸਾਂਝੀਆਂ ਕਰਨੀਆਂ ਸੀ, ਸੋ ਸੁਣੋ। ਪੰਜ ਪਾਣੀਆਂ ਗੁੜ੍ਹਤੀ ਦੇ ਕੇ ਰੱਖੀ ਨੀਂਹ ਪੰਜਾਬੇ ਦੀ, ਦੁਨੀਆ ਦਾ ਢਿੱਡ ਭਰਦੀ ਦੇਖੀ ਧਰਤੀ ਨਾਨਕ ਬਾਬੇ ਦੀ। ਸੋਨੇ ਦੀ ਚਿੜੀ ਦਾ ਰੁਤਬਾ ਜੱਗ ਤੋਂ ਗਿਆ ਲਕੋਇਆ ਨਾ, ਪੰਜਾਬ ਸਿਆਂ ਦੱਸ ਵਾਰ ਉਹ ਕਿਹੜਾ ਜੋ ਤੇਰੀ ਪਿੱਠ ਤੇ ਹੋਇਆ ਨਾ। ਪੰਜਾਬ ਸਿਆਂ ਦੱਸ ਵਾਰ ਉਹ ਕਿਹੜਾ ਜੋ ਤੇਰੀ ਪਿੱਠ ਤੇ ਹੋਇਆ ਨਾ। ਗਦਰੀ ਬਾਬੇ ਭਗਤ ਸਰਾਭੇ ਜਦ ਕੁਰਬਾਨੀ ਦੀ ਸਹੁੰ ਖਾਧੀ, ਬੇਈਮਾਨਾਂ ਟੁਕੜੇ ਕਰਕੇ ਦਿੱਤੀ ਫੇਰ ਆਜ਼ਾਦੀ। ਲੱਖਾਂ ਉਜੜੇ ਪਰ ਵੀ ਇੱਕ ਵੀ ਹੰਝੂ ਅੱਖ ਤੇਰੀ ਚੋਂ ਚੋਇਆ ਨਾ। ਪੰਜਾਬ ਸਿਆਂ ਦੱਸ ਵਾਰ ਉਹ ਕਿਹੜਾ ਜੋ ਤੇਰੀ ਪਿੱਠ ਤੇ ਹੋਇਆ ਨਾ। ਫਿਰ ਉੱਠਿਆ ਤੂੰ ਤੋੜ ਕੇ ਸਭ ਗੁਲਾਮੀ ਦੀਆਂ ਜੰਜੀਰਾਂ, ਹਰਿਆਣਾ ਤੇ ਹਿਮਾਚਲ ਕੱਢ ਕੇ ਕਰਤਾ ਲੀਰਾਂ ਲੀਰਾਂ। ਇੱਕ ਮਾਲਾ ਦਾ ਮੋਤੀ ਟੁੱਟਿਆ ਦੁਬਾਰਾ ਗਿਆ ਪਰੋਇਆ ਨਾ। ਪੰਜਾਬ ਸਿਆਂ ਦੱਸ ਵਾਰ ਉਹ ਕਿਹੜਾ ਜੋ ਤੇਰੀ ਪਿੱਠ ਤੇ ਹੋਇਆ ਨਾ। ਪੰਜਾਬ ਸਿਆਂ ਦੱਸ ਵਾਰ ਉਹ ਕਿਹੜਾ ਜੋ ਤੇਰੀ ਪਿੱਠ ਤੇ ਹੋਇਆ ਨਾ। ਹੁਣ ਵੀ ਚੜ੍ਹਦੀ ਕਲਾ 'ਚ ਵਸੇਂ, ਕਰਦਾ ਹਾਂ ਅਰਦਾਸ ਸਦਾ। ਅੱਜ ਵੀ ਤੇਰੀ ਗੈ ਗੈਰਤ ਖਾਤਰ ਲੱਖਾਂ ਧੌਣਾਂ ਹੋਣ ਅਦਾ। ਦੀਪ ਸਰਦਾਰੀ ਤੇਰੀ ਕਾਇਮ ਨਾ ਰਹਿਣੀ ਜੇ ਹੱਕ ਆਪਣਾ ਖੋਇਆ ਨਾ। ਪੰਜਾਬ ਸਿਆਂ ਦੱਸ ਵਾਰ ਉਹ ਕਿਹੜਾ ਜੋ ਤੇਰੀ ਪਿੱਠ ਤੇ ਹੋਇਆ ਨਾ। ਪੰਜਾਬ ਸਿਆਂ ਦੱਸ ਵਾਰ ਉਹ ਕਿਹੜਾ ਜੋ ਤੇਰੀ ਪਿੱਠ ਤੇ ਹੋਇਆ ਨਾ। ਧੰਨਵਾਦ ਜੀ।